ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਲੱਖਾ ਬਾਬਾ ਨਾਨਕਸਰ ਬੜੀ ਪਿਛਲੇ ਦਿਨੋਂ ਇੱਕ ਵੀਡੀਓ ਵਾਇਰਲ ਹੁੰਦੀ ਹੈ, ਤਾਂ ਉਹਦੇ ਵਿੱਚ AmritpalSinghmehron ਜਿਹੜਾ ਕਿ ਜੋਨੀ ਬਾਬਾ, ਉਹਦੇ ਵਿੱਚ ਇਹਨਾਂ ਦਾ ਸਮਝੌਤਾ ਕਰਾ ਰਿਹਾ ਸੀ। ਚਲੋ ਉਹ ਤਾਂ ਤੁਸੀਂ ਦੇਖ ਹੀ ਲਈ ਹੋਣੀ ਹੈ, ਪਰ ਇੱਕ ਹੁਣ ਵੀਡੀਓ ਆਈ ਹੈ ਸਾਹਮਣੇ ਬਾਬਾ ਲੱਖਾ ਸਿੰਘ ਨਾਨਕਸਰ, ਇਹਦੇ ਵਿੱਚ ਇਹ ਮੁਆਫੀ ਮੰਗ ਰਹੇ ਨੇ ਔਰ ਦੂਜਾ ਨੰਬਰ ਇੱਕ ਜਿਹੜੀ ਕੁੜੀ ਗਾਇਬ ਕੀਤੀ ਹੈ ਉਹਦੇ ਬਾਰੇ ਵੀ ਆਪਣੀ ਸਫਾਈ ਦੇ ਰਹੇ ਨੇ। ਤੀਸਰਾ ਨੰਬਰ ਬਹੁਤ ਵੱਡੀ ਕਾਰਵਾਈ ਹੋ ਚੁੱਕੀ ਹੈ, ਇੱਕ ਹੋਰ ਕੁੜੀ ਦਾ ਜਿਹੜਾ ਕਿ ਇਲਜ਼ਾਮ ਆ ਉਹ ਲੱਗ ਚੁੱਕਿਆ ਬਾਬਾ ਲੱਖਾ ਸਿੰਘ ਨਾਨਕਸਰ ਤੇ। ਤਾਂ ਵਿੱਚੇ ਜਿਹੜਾ ਕਿ ਜੋਨੀ ਹੈ, ਬਾਬਾ ਜੋਨੀ ਵੀ ਫਸ ਚੁੱਕੇ ਨੇ। ਇਹ ਤੁਹਾਡੇ ਸਾਹਮਣੇ ਮੈਂ ਵੀਡੀਓ ਸੁਣਾਉਣ ਜਾ ਰਿਹਾ। ਪਹਿਲਾਂ ਤੁਸੀਂ ਲੱਖੇ ਬਾਬੇ ਤੋਂ ਸੁਣੋ ਕਿ ਉਹਦਾ ਸਫਾਈ ਦੇ ਵਿੱਚ ਕੀ ਕਹਿਣਾ, ਉਸ ਤੋਂ ਬਾਅਦ ਜਿਹੜੀ ਕਾਰਵਾਈ ਹੋਈ ਹੈ ਉਹ ਵੀ ਸੁਣ ਲਓ। ਦਿਖਾਊਂਗਾ ਮੈਂ ਵੀਡੀਓ ਜਿਹੜੀ ਕਾਰਵਾਈ ਹੋਈ ਇਸ ਤੇ, ਆਹ ਸੁਣ ਲਓ ਪਹਿਲਾਂ।
ਹੁਣੇ ਤੇ ਕੋਈ ਵੀਡੀਓ ਵਾਇਰਲ ਹੋ ਕੇ ਆਈ ਆ, ਜਿਹਦੇ ਵਿੱਚ ਦੱਸਿਆ ਗਿਆ ਕਿ ਇੱਕ ਬੀਬੀ ਆ, ਉਹਦਾ ਬੱਚਾ ਗੁੰਮ ਆ, ਲੇਕਿਨ ਉਹਨਾਂ ਦਾ ਜੋ ਆਪਸ ਵਿੱਚ ਮਿਲਾਪ ਪਤੀ ਪਤਨੀ ਦਾ ਸੰਬੰਧ, ਉਹਨਾਂ ਦਾ ਝਗੜਾ ਚੱਲਦਾ ਸੀਗਾ ਤੇ ਲੋਕਾਂ ਨੇ ਉਹਨੂੰ ਜੋੜ ਕੇ ਨਾਨਕਸਰ ਦੇ ਨਾਲ ਲਾ ਦਿੱਤਾ ਕਿ ਨਾਨਕਸਰ ਦੇ ਵਿੱਚ ਉਹ ਬੱਚਾ ਵਾ, ਲੇਕਿਨ ਜਿੱਥੇ ਕਿ ਉਹ ਨਾਨਕਸਰ ਦੇ ਨਾਲ ਉਹਦਾ ਕੋਈ ਸੰਬੰਧ ਨਹੀਂ।
ਕੁੜੀ ਆ,
ਬੀਬੀ ਦੇ ਬਿਆਨ ਨੇ, ਜਦ ਬੀਬੀ ਕਹਿ ਰਹੀ ਆ ਕਿ ਪੰਦਰਾਂ ਦਿਨ ਪਹਿਲਾਂ ਮੇਰੀ ਬੱਚੇ ਨਾਲ ਗੱਲ ਹੋਈ ਆ ਤੇ ਪੰਦਰਾਂ ਦਿਨ ਪਹਿਲਾਂ ਪਤਾ ਨਹੀਂ ਉਹ ਕਿਹੜੀ ਜਗ੍ਹਾ ਤੇ ਸੀ, ਕਿੱਥੇ ਸੀਗਾ, ਇਹ ਉਹਨੂੰ ਵੀ ਕੋਈ ਪਤਾ ਨਹੀਂ, ਉਹ ਸੁੱਖ ਨਹੀਂ ਨਿਕਲੀ ਬੀਬੀ ਨੂੰ ਵੀ ਕਿੱਥੇ ਸੀਗਾ, ਤੇ ਉਹਦਾ ਪਤੀ ਵੀ ਉਹਦੇ ਨਾਲ ਸੀ ਬੱਚੇ ਦੇ, ਇਹ ਬੀਬੀ ਦੇ ਬਿਆਨ ਨੇ। ਲੇਕਿਨ ਇਸ ਗੱਲ ਨੂੰ ਜੋੜ ਕੇ ਤੇ ਨਾਨਕਸਰ ਦੇ ਨਾਲ ਲਗਾਇਆ ਜਾ ਰਿਹਾ। ਇਹ ਪੁਲਿਸ ਦਾ ਕੰਮ ਆ, ਪੁਲਿਸ ਨੇ ਆਪੇ ਹੀ ਸਾਰਾ ਕੇਸ ਕੱਢ ਲੈਣਾ। ਲੇਕਿਨ ਮੈਂ ਉਹਨਾਂ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਜਿਨ੍ਹਾਂ ਨੇ ਨਿਸ਼ਾਨਾ ਟੇਕ ਰੱਖ ਲਈ ਨਾਨਕਸਰ ਨੂੰ ਬਦਨਾਮ ਕਰਨ ਵਾਸਤੇ। ਪਤਾ ਨਹੀਂ ਇਹ ਲੋਕ ਜਿਹੜੇ ਝੂਠੀਆਂ ਅਫਵਾਹਾਂ ਫੈਲਾ ਰਹੇ ਨੇ, ਝੂਠੇ ਐਵੇਂ ਹਵਰ ਲਵਲ ਕਰਦੇ ਭੱਜੇ ਫਿਰਦੇ ਨੇ, ਇਹਨਾਂ ਨੇ ਕਿੱਥੇ ਜਾ ਕੇ ਜਾਨ ਦੇਣੀ ਆ ਕਿਸੇ ਗੁਰੂ ਘਰ ਨੂੰ ਬਦਨਾਮ ਕਰਨਾ।
ਇਹ ਤਾਂ ਸੁਣ ਲਈ, ਹੁਣ ਤੁਸੀਂ ਦੂਜੀ ਵੀ ਸੁਣ ਲਓ ਜਿਹੜੇ ਇਹਦੇ ਤੇ ਕਾਰਵਾਈ ਹੋ ਚੁੱਕੀ ਹੈ। ਪਹਿਲਾਂ ਉਹਦੀ ਜਿਹੜੀ ਸਿੱਖ ਜਥੇਬੰਦੀਆਂ ਖੜੀਆਂ ਹੋ ਚੁੱਕੀਆਂ ਪੰਜਾਬ ਦੇ ਵਿੱਚੋਂ, ਉਹ ਵੀ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਹੈ। ਪਹਿਲਾਂ ਇਹਨੂੰ ਸੁਣ ਲਓ, ਆ ਜਿਹੜੀ ਹੁਣ ਇਹਦੇ ਤੇ ਕਾਰਵਾਈ ਹੋ ਰਹੀ ਹੈ ਇਹ ਵੀ ਸੁਣ ਲਓ। ਤਾਜ਼ੀ ਅਪਡੇਟ ਆ, ਤੁਸੀਂ ਸੁਣੀ ਨਹੀਂ ਹੋਣੀ ਇਹ ਤਾਂ।
ਦਿਨਾਂ ਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਲੇਡੀਜ਼ ਹੈਗੀ ਹੈ ਜਿਹੜੀ ਕਿ ਸਾਥ ਨਾਨਕਸਰ ਦੇ ਮੁਖੀ ਦੇ ਉੱਤੇ ਇਲਜ਼ਾਮ ਲਗਾ ਰਹੀ ਹੈ। ਉਸ ਸੰਬੰਧ ਵਿੱਚ ਸਤਿਕਾਰ ਕਮੇਟੀ ਜਗਰਾਉਂ ਦੇ ਪ੍ਰਧਾਨ ਵੀ ਇੱਥੇ ਪਹੁੰਚੇ ਹੋਏ ਆ, ਕਰਦੇ ਆ ਗੱਲਬਾਤ ਇਸ ਮੁੱਦੇ ਉੱਤੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਹ ਬਾਬਾ ਜੀ, ਇਹ ਜਿਹੜੀ ਵੀਡੀਓ ਵਾਇਰਲ ਹੋ ਹੋ ਰਹੀ ਆ, ਉਸ ਤੋਂ ਬਾਅਦ ਚ ਭਾਈ ਮਹਿਰੋਂ ਦਾ ਬਿਆਨ ਆਇਆ ਵਾ, ਉਹਦੇ ਸੰਬੰਧ ਵਿੱਚ ਤੁਹਾਡਾ ਕੀ ਕਹਿਣਾ ਹੋਇਆ ਵਾ ਜਿਹੜੀ ਇੱਥੇ ਘਟਨਾ ਹੋਈ ਆ?
ਦੇਖੋ, ਗੱਲ ਇਹ ਆ ਜੀ ਵੀ ਇਹ ਪਹਿਲਾਂ ਜਿਹੜੇ ਚੇਲੇ ਚਾਪੜੇ ਜੋ ਸੀਗੇ ਇਹਨਾਂ ਦੇ ਥੱਲੇ, ਜੋ ਵੀ ਉਹਨਾਂ ਦੇ ਜੋ ਮਸ਼ਹੂਰ ਹੋਏ ਸੀਗੇ ਕਿੱਸੇ, ਹੁਣ ਇਹ ਡਾਇਰੈਕਟ ਜਿਹੜਾ ਮੁੱਢ ਕਹਾਉਣ ਵਾਲਾ ਇਹ ਬਾਬਾ ਹੈਗਾ, ਇਹ ਇਹਦੇ ਤੇ ਸਾਰਾ ਕੁਝ ਫੋਕਸ ਹੋ ਗਿਆ ਕਿ ਇਹਦਾ ਜੋ ਕੱਚਾ ਚਿੱਠਾ ਆਪਣੇ ਸਾਹਮਣੇ ਆ ਰਿਹਾ, ਉਹ ਲੇਡੀਜ਼ ਬੋਲ ਰਹੀ ਨੇ, ਉਹ ਰਿਸਪੈਕਟੇਬਲ ਨੇ ਸਾਡੇ ਲਈ ਉਹ, ਚਲੋ ਜੋ ਵੀ ਉਹਨਾਂ ਨੇ ਦੱਸਿਆ ਹੈਗਾ ਇਹਨਾਂ ਦੇ ਬਾਰੇ।
ਜੀ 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 ਜੀ
ਸੋ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਇਹ ਬਹੁਤ ਹੀ ਵੱਡੀ ਮਤਲਬ ਸਾਡੀ ਇਹ ਤਰਾਸਦੀ ਵਾਲਾ ਕੰਮ ਬਣਾਇਆ ਪਿਆ ਇਹਨਾਂ ਨੇ, ਮਤਲਬ ਮਹੀਨਾ ਨਹੀਂ ਪੈਣ ਦਿੰਦੇ,
ਜੀ।
ਦਸਾਂ ਦਿਨਾਂ ਬਾਅਦ ਕੋਈ ਨਵਾਂ ਕਾਂਡ, ਉਸ ਤੋਂ ਬਾਅਦ ਦੋ ਚਾਰ ਦਿਨ ਪੈਂਦੇ ਆ ਕੋਈ ਹੋਰ ਨਵਾਂ ਕਾਂਡ, ਮਤਲਬ ਲੜੀ ਬੰਨ ਲਈ ਇਹਨਾਂ ਨੇ ਤੇ ਇਹ ਸਮਝੋ ਬਾਹਰ ਹੋ ਗਿਆ ਮਤਲਬ ਕੀ ਚੱਲ ਕੀ ਰਹੇ ਆ।
ਬਹੁਤ ਜਥੇ ਬਾਬਾ ਜੀ, ਬਹੁਤ ਜਥੇਬੰਦੀਆਂ ਆ ਰਹੀਆਂ ਜਿਹੜੀਆਂ ਕਿ
ਜਥੇਬੰਦੀਆਂ ਇਕੱਠੀਆਂ ਹੋ ਚੁੱਕੀਆਂ ਪੰਜਾਬੀਓ। ਬਾਬਾ ਲੱਖਾ ਸਿੰਘ ਨਾਨਕਸਰ ਤੇ ਜੋਨੀ, ਜੋਨੀ ਵੀ ਨਾਲ ਫਸਾ ਲਿਆ, ਕਿਉਂਕਿ ਉਹ ਕਹਿੰਦਾ ਸੀ AmritpalSinghmehron ਨੂੰ, ਕਹਿੰਦਾ ਤੂੰ ਸਮਝੌਤਾ ਕਰਵਾ ਲੈ। ਇੱਕ ਗੱਲ ਤਾਂ ਮੈਂ ਤੁਹਾਡੇ ਸਾਹਮਣੇ ਪੱਕੀ ਸਾਬਤ ਕਰ ਦਿੰਨਾ, ਜਿਹੜਾ ਜੋਨੀ ਹੈ ਉਹ ਵੀ ਨਾਲ ਦਾ ਹੀ ਇੱਕ ਇਹਦੇ ਕਹਿ ਸਕਦੇ ਆ ਜਿਵੇਂ ਆਪਾਂ ਇੱਕ ਆਰੋਪੀ ਹੈ ਇਸ ਗੱਲ ਦਾ, ਕਿਉਂਕਿ ਜਦੋਂ ਮਾਈਆਂ ਦੇ ਨਾਲ, ਬੀਬੀਆਂ ਦੇ ਨਾਲ, ਕੁੜੀਆਂ ਕੱਤਰੀਆਂ ਦੇ ਨਾਲ ਇਹ ਗੱਲਾਂ ਜੁੜ ਜਾਂਦੀਆਂ ਨੇ, ਇੰਨੇ ਇੰਨੇ ਦੁਸ਼ਕਰਮ ਕਰ ਦਿੰਦੇ ਨੇ, ਉਸ ਤੋਂ ਬਾਅਦ ਇੱਕ ਦੂਜੇ ਨੂੰ ਜਿਹੜਾ ਕਿ ਲੁਕਾਉਣ ਦੀ ਕੋਸ਼ਿਸ਼ ਵੀ ਕਰਦੇ ਨੇ। AmritpalSinghmehron ਨੂੰ ਉਹ ਕੀ ਕਹਿੰਦਾ ਸੀ ਜੋਨੀ, ਕਹਿੰਦਾ ਤੂੰ ਜਿਹੜੀ ਇਹਦੀ ਖਬਰ ਹੈ ਵੀ ਇਸ ਨੂੰ ਨਾ ਫੈਲੇ ਤਾਂ ਇਸ ਦੇ ਉੱਤੇ ਸਮਝੌਤਾ ਕਰ ਲੈ। ਉਹ ਕਹਿੰਦਾ ਵੀ ਮੈਂ ਨਹੀਂ ਕਰਨਾ। ਪਰ ਜਿਹੜਾ ਹੁਣ ਇਹ ਕੱਲ ਗੱਲ ਕਹਿੰਦਾ ਸੀ ਬਾਬਾ ਲੱਖਾ ਨਾਨਕਸਰ ਵਾਲਾ, ਕਹਿੰਦਾ ਵੀ ਮਨ ਤਾਂ ਇੰਦਰ ਦੇਵ ਦਾ ਵੀ ਡੋਲ ਜਾਂਦਾ ਤੇ ਅਸੀਂ ਕੌਣ ਹੈ, ਇਹ ਗੱਲ ਆਪਦੇ ਮੂੰਹੋਂ ਕਹੀ ਇਹਨੇ। ਤੇ ਕੱਲ ਮੈਂ ਉਸ ਵੀਡੀਓ ਦੇ ਵਿੱਚ ਦੋ ਵਾਰ ਸੁਣਾ ਵੀ ਚੁੱਕਿਆ, ਕਿਉਂਕਿ ਗੱਲ ਹੁਣ ਇੱਥੇ ਆ ਜਾਂਦੀ ਹੈ, ਇਹ ਬਾਬਿਆਂ ਤੇ ਯਾਰ ਭਰੋਸਾ ਕਿਵੇਂ ਕਰੂਗਾ ਕੋਈ? ਪਹਿਲੀ ਗੱਲ ਤਾਂ ਸਾਡੇ ਲੋਕ ਜਿਹੜੇ ਕਿ ਗਲਤ ਨੇ, ਕੀ ਲੈਣ ਜਾਂਦੀਆਂ ਨੇ ਬੀਬੀਆਂ ਮਾਈਆਂ ਭਾਈਆਂ ਉੱਥੇ, ਕੀ ਕਿਉਂ ਜਾਂਦੇ ਨੇ ਭਾਈ? ਜਦੋਂ ਪਤਾ ਤੁਹਾਨੂੰ ਵੀ ਸੰਤਾਂ ਦੀ ਆੜ ਦੇ ਵਿੱਚ ਭੇੜੀਏ ਬੈਠੇ ਨੇ, ਉਹ ਵਿਗਾੜ ਬੈਠੇ ਨੇ ਜਿਹੜੇ ਕਿ ਤੁਹਾਡਾ ਇੱਕ ਮੌਕਾ ਆਉਣ ਤੇ ਸ਼ਿਕਾਰ ਕਰਦੇ ਨੇ। ਉਸ ਤੋਂ ਬਾਅਦ ਜਦੋਂ ਫੜੇ ਜਾਂਦੇ ਨੇ, ਡੰਡੇ ਪੈਂਦੇ ਨੇ, ਫਿਰ ਇਹ ਮਾਫੀਆਂ ਵੀ ਮੰਗਦੇ ਨੇ, ਫਿਰ ਇਹ ਗੱਲ ਵੀ ਕਹਿੰਦੇ ਨੇ ਵੀ ਇੰਦਰ ਤਾਂ ਮਨ ਤਾਂ ਇੰਦਰ ਦੇਵ ਦਾ ਵੀ ਡੋਲ ਗਿਆ ਸੀ, ਤਾਂ ਹੁਣ ਤੁਸੀਂ ਇੰਦਰ ਵਾਲੀਆਂ ਕਰਤੂਤਾਂ ਇੱਥੇ ਕਰਨੀਆਂ। ਡੇਰਿਆਂ ਦੇ ਵਿੱਚ ਲੋਕ ਭਾਵਨਾਵਾਂ ਲੈ ਕੇ ਜਾਂਦੇ ਨੇ, ਚਲੋ ਠੀਕ ਆ ਵੀ ਲੋਕ ਤਾਂ ਜਾਣਗੇ, ਪਰ ਇਹਨਾਂ ਨੇ ਡੇਰੇ ਵੀ ਬਦਨਾਮ ਕਰਤੇ ਆ। ਬਾਬੇ ਨਾਨਕਸਰ ਦਾ ਜਿਹੜਾ ਨਾਮ ਕਿੱਥੇ ਆ ਜਾਂਦਾ, ਕੌਣ ਬਦਨਾਮ ਹੋ ਰਿਹਾ? ਨਾਨਕ ਦੇਵ, ਗੁਰੂ ਨਾਨਕ ਦੇਵ ਜੀ ਬਦਨਾਮ ਹੋ ਰਹੇ ਨੇ। ਇੰਨਾ ਬੇਕਰਤੂਤੇ ਸੰਤਾਂ ਦੇ ਵਜ੍ਹਾ ਦੇ ਨਾਲ, ਇਹਨਾਂ ਬਾਬਿਆਂ ਦੀ ਵਜ੍ਹਾ ਦੇ ਨਾਲ ਸਾਡੀ ਸਿੱਖ ਕੌਮ, ਸਾਡੇ ਪੰਥ ਦੇ ਉੱਤੇ ਇੱਕ ਦਾਗ ਲੱਗ ਜਾਂਦਾ।
ਕਿਉਂਕਿ ਤੁਹਾਨੂੰ ਪਤਾ ਹੀ ਹੈ ਘਟਨਾਵਾਂ ਤਾਂ ਪੰਜਾਬ ਦੇ ਵਿੱਚ ਲਗਾਤਾਰ ਹੋਰ ਵੱਧ ਰਹੀਆਂ ਨੇ। ਆ ਬਾਬਿਆਂ ਨੇ ਇੱਕ ਪਾਸੇ ਆਪਣਾ ਜ਼ੋਰ ਫੜਿਆ ਹੋਇਆ ਕਿ ਮੈਂ ਪਿੱਛੇ ਨਾ ਰਹਿ ਜਾ, ਮੈਂ ਪਿੱਛੇ ਨਾ ਰਹਿ ਜਾ। ਪਹਿਲਾਂ ਇੱਕ ਹਲੇ ਮਾਮਲਾ ਥੰਮਿਆ ਸੀ, ਉਸ ਤੋਂ ਬਾਅਦ ਇਹਨੇ ਆ ਸੱਪ ਕੱਢ ਮਾਰਿਆ। ਤਾਂ ਮੈਂ ਕਹਿੰਦਾ ਵੀ ਇਹਨਾਂ ਤੇ ਕਾਨੂੰਨ ਤਾਂ ਬਣਨਾ ਚਾਹੀਦਾ ਹੀ ਆ, ਪਰ ਇਹਨਾਂ ਨੂੰ ਨਾਲ ਦੀ ਨਾਲ ਜਿਹੜਾ ਕਿ ਲੰਮੇ ਪਾ ਕੇ ਚੌਂਕ ਦੇ ਵਿੱਚ, ਪਿੰਡ ਦੇ ਵਿੱਚ ਇਹਨਾਂ ਦਾ ਸੋਧਾ ਲੱਗਣਾ ਚਾਹੀਦਾ ਸਾਰੇ ਲੋਕਾਂ ਦੇ ਸਾਹਮਣੇ। ਤਾਂ ਹਰ ਰੋਜ਼ ਜਿਹੜੀਆਂ ਇਹ ਘਟਨਾਵਾਂ ਹੁੰਦੀਆਂ ਨੇ, ਇਹ ਰੁਕਣ ਦਾ ਨਾਮ ਨਹੀਂ ਲੈਂਦੀਆਂ, ਬਲਕਿ ਇਹ ਥਾਂ ਵੱਧ ਰਹੀਆਂ ਨੇ। ਕਿਉਂਕਿ ਹੁਣ ਨਾਨਕਸਰ ਵਾਲਾ ਫੜਿਆ, ਪਹਿਲਾਂ ਇਦੋਂ ਪਹਿਲਾਂ ਇੱਕ ਹੋਰ ਫੜਿਆ। ਤਾਂ ਇਹ ਬਾਬੇ ਨਾਨਕਸਰ ਦੀ ਕਹਾਣੀ ਹੈ। ਬਾਬੇ ਨਾਨਕ ਦਾ ਤਾਂ ਨਾਮ ਹੀ ਬਦਨਾਮ ਹੈ। ਇਸ ਜਿਹੜਾ ਬਾਬੇ ਨੇ ਨਾਂ ਬਦਨਾਮ ਕੀਤਾ ਸਿੱਖ ਕੌਮ ਦਾ, ਸੰਤਾਂ ਦਾ, ਹੋਰ ਵੀ ਕਈ ਸਾਰੇ ਡੇਰੇ ਨੇ ਜਿਨ੍ਹਾਂ ਨੂੰ ਬਦਨਾਮ ਕਰ ਦਿੱਤਾ ਇਹਨੇ। ਤਾਂ ਹੁਣ ਇਹਤੇ ਕਾਰਵਾਈ ਹੋਣ ਜਾ ਰਹੀ ਹੈ। ਸਭ ਤੋਂ ਵੱਡੀ ਗੱਲ ਤਾਂ ਇਹ ਹੈ। ਤਾਂ ਇੱਕ ਪਾਸੇ ਸਫਾਈ ਦਿੰਦਾ, ਕੱਲ ਕੀ ਕਹਿੰਦਾ ਸੀ, ਅੱਜ ਕੀ ਕਹਿੰਦਾ। ਤਾਂ ਠੀਕ ਆ ਪੰਜਾਬੀਓ, ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਕਰ ਲੈਣ ਤਾਂ ਕਿ ਪੰਜਾਬ ਦੇ ਪ੍ਰਤੀ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਤੇ ਵੀਡੀਓ ਨੂੰ ਮੇਰਾ ਵੀਰ ਦੱਬ ਕੇ ਸ਼ੇਅਰ ਕਰ ਦੇਣਾ। ਮਿਲਦੇ ਅਗਲੇ ਟੌਪਿਕ ਤੇ।